ਸਭ ਤੋਂ ਪਹਿਲਾਂ ਇਹਦੇ ਵਿੱਚ ਪ੍ਰੋਟੀਨ ਦੀ ਜਿਹੜੀ ਮਾਤਰਾ ਆ, ਉਹ 18 ਤੋਂ ਲੈ ਕੇ 22% ਤੱਕ ਮੰਨੀ ਜਾਂਦੀ ਆ। ਕੁਝ ਕਿਸਮਾਂ ਹੈਗੀਆਂ ਆ ਜਿਨ੍ਹਾਂ 'ਚ 22% ਤੱਕ ਵੀ ਪ੍ਰੋਟੀਨ ਹੁੰਦਾ ਆ। ਇਸ ਚਾਰੇ ਵਿੱਚ ਭਰਪੂਰ ਮਾਤਰਾ 'ਚ ਕੈਲਸ਼ੀਅਮ, ਵਿਟਾਮਿਨ, ਆਇਰਨ ਅਤੇ ਫਾਸਫੋਰਸ ਪਾਏ ਜਾਂਦੇ ਨੇ। 30 ਤੋਂ 35% ਤੱਕ ਕਾਰਬੋਹਾਈਡਰੇਟ ਹੁੰਦੀ ਆ, ਜਿਹਦੇ ਨਾਲ ਪਸ਼ੂ ਨੂੰ ਬਹੁਤ ਜ਼ਿਆਦਾ ਊਰਜਾ, ਤਾਕਤ ਮਿਲਦੀ ਆ। ਇਸ ਚਾਰੇ ਦੇ ਵਿੱਚ ਵਿਟਾਮਿਨਾਂ ਦੀ ਗੱਲ ਕਰੀਏ ਤੇ ਵਿਟਾਮਿਨ A, D, E, K ਤੇ B complex vitamin ਪਾਏ ਜਾਂਦੇ ਨੇ। ਇਸ ਚਾਰੇ ਦੇ ਵਿੱਚ 25 ਤੋਂ 30% ਤੱਕ ਫਾਈਬਰ ਪਾਇਆ ਜਾਂਦਾ ਆ। ਇੰਨਾ ਜ਼ਿਆਦਾ ਫਾਈਬਰ ਦਾ ਮਤਲਬ ਇਹ ਬਣ ਜਾਂਦਾ ਆ ਕਿ ਪਸ਼ੂ ਨੂੰ ਇਹ ਚਾਰਾ ਪਚਦਾ ਬਹੁਤ ਵਧੀਆ ਤਰੀਕੇ ਨਾਲ, ਆਸਾਨੀ ਨਾਲ ਆ। ਇਹਦੇ ਨਾਲ ਪਸ਼ੂ ਦੀ ਜਿਹੜੀ ਪਾਚਨ ਸਮਰੱਥਾ ਆ, ਪਚਾਉਣ ਦੀ ਸਮਰੱਥਾ ਆ, ਉਹ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ। 20 ਤੋਂ 25% ਤੱਕ ਸੁੱਕਾ ਪਦਾਰਥ ਹੁੰਦਾ, ਯਾਨੀ ਕਿ ਡਰਾਈ ਮੈਟਰ ਹੁੰਦਾ ਆ। ਇੰਨਾ ਜ਼ਿਆਦਾ ਡਰਾਈ ਮੈਟਰ ਹੋਣ ਦਾ ਮਤਲਬ ਇਹ ਵੀ ਬਣ ਜਾਂਦਾ ਆ ਕਿ ਇਹਦਾ ਹੇਅ ਬਹੁਤ ਵਧੀਆ ਤਿਆਰ ਹੋਊਗਾ। ਜੇ ਅਸੀਂ ਇਸ ਚਾਰੇ ਨੂੰ ਸੁਕਾਈਏ ਤੇ ਇਹਦਾ ਹੇਅ ਤਿਆਰ ਕਰੀਏ ਤਾਂ ਉਹ ਵੀ ਬਹੁਤ ਵਧੀਆ ਤੇ ਬਹੁਤ ਪੌਸ਼ਟਿਕ ਹੇਅ ਤਿਆਰ ਹੋ।